ਕੌਡੀ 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 ਕੌਡੀ।
ਕੌਣ ਹੈ? ਦੁੱਲੇ ਭਾਜੀ ਦਾ ਮੁੰਡਾ ਹੈ। ਹਾਂ, ਉਹਦਾ ਤੇ ਪੈਰਾਂ 'ਚ ਫ੍ਰੈਕਚਰ ਸੀਗਾ, ਹੁਣੇ ਆਪਰੇਟ ਹੋਇਆ ਇਹਦੇ, ਪਰ ਫਿਰ ਵੀ ਉਹ ਹਟਦਾ ਨਹੀਂ, ਕਹਿੰਦਾ ਮੈਂ ਮਿਹਨਤ ਕਰਨੀ ਹੈ। ਫਾਸਟ ਜਾਣਾ, ਫਾਸਟ ਹੀ ਆਣਾ, ਠੀਕ ਹੈ? ਗੋ। ਰੇਡ ਪਾਣੀ ਪਾਪਾ ਨੂੰ।
ਮੈਂ ਮੈਂ ਵੇਟ ਨਹੀਂ ਪਾਣੀ।
ਹੂੰ ਜਬ ਸਟਾਪ ਲਾਣਾ, ਗੁੱਡ। ਚਲ ਠੀਕ ਹੈ, ਉਹ ਤੇਰੇ ਨਾਲ ਹੈ, ਇੱਧਰ ਖੜਾ ਇਹਦੇ ਨਾਲ। ਕਿਹਨੇ ਪਾਣੀ ਕਬੱਡੀ? ਹਾਂ, ਸਾਈਡ ਸਾਈਡ ਤੇ ਲੱਗ, ਇਧਰੋਂ ਫੜ। ਤੂੰ ਵੱਡਾ ਆ, ਤੂੰ ਵੱਡਾ ਹੀ ਨਾ, ਥੋੜਾ ਡਰਾਵਾ ਦੇ ਤਾਂ ਡੋਲੇ ਦਾ ਫੜ ਕੇ ਇੱਦਾਂ। ਚੱਲ ਵੇ, ਪਾ ਕਬੱਡੀ। ਉਹਨੂੰ ਪਾ ਲਾਂ ਦੇ ਆਵਾ ਔਰ ਆ। ਹਾਂ, ਆ ਜਾ। ਹਾਂ, ਤੂੰ ਹੀ ਪਾ ਲਾ, ਅਸੀਂ ਤੈਨੂੰ ਰੋਕਿਆ? ਚੱਲ, ਰੁਕ ਜਾ, ਹੌਲੀ ਹੌਲੀ, ਰੁਕੋ ਰੁਕੋ ਰੁਕੋ, ਹੋ ਰੁਕੋ। ਫੜਨਾ ਵੀ ਆ, ਫੜਨਾ ਵੀ ਪੁੱਤ। ਹਾਂ, ਸ਼ਾਬਾਸ਼। ਲੱਤਾਂ ਦੇਖੀ ਨਹੀਂ ਜਾਣੀਆਂ, ਫੜਨਾ ਵੀ ਪੈ ਜਾਣੀ ਲੱਤਾਂ ਜਾਂ ਤੇਰੇ ਨੂੰ ਆ। ਚੱਲ ਮੇਰਾ ਪੁੱਤ, ਫੜ, ਕਰ ਟਰਾਈ, ਟਰਾਈ ਕਰ ਮੇਰਾ ਪੁੱਤ। ਆ ਵੈਰੀ ਗੁੱਡ, ਸਹੀ ਆ, ਸਹੀ ਆ, ਸਹੀ ਆ। ਛੱਡੀ ਨਾ, ਛੱਡੀ ਨਾ, ਉਹਨੂੰ ਜ਼ੋਰ ਲਾਉਣ ਦੇ। ਲਾਵੇ ਲਾ, ਜ਼ੋਰ ਲਾ, ਜ਼ੋਰ ਲਾ। ਛੱਡੀ ਨਾ, ਛੱਡੀ ਨਾ, ਛੱਡੀ ਨਾ, ਛੱਡੀ ਨਾ, ਨਹੀਂ ਛੱਡਣਾ, ਨਹੀਂ ਛੱਡਣਾ। ਜ਼ੋਰ ਰੱਖ, ਜ਼ੋਰ ਰੱਖ। ਉਹ ਛੱਡ ਦੇ, ਹੌਲੀ ਹੌਲੀ ਉਹਨੂੰ ਕੱਟ ਖਿੱਚ। ਬਾਈ ਕੰਨੀ ਵੀ ਦੱਬ, ਚਿੱਟੇ ਕੱਛੇ ਵਾਲਿਆ। ਚੱਲ, ਕੈਂਚੀ ਕਹਿ ਗਿਆ ਵੀ ਕੈਂਚੀ ਵੀ ਹੁੰਦੀ ਆ। ਆ ਲੱਤਾਂ ਕੜਾ ਕੇ ਰੱਖੀ। ਚੱਲ, ਛੱਡ ਦੇ। Very good. Last raid ਆ, ਠੀਕ ਆ? ਜੇ ਜੱਫਾ ਲੱਗ ਗਿਆ ਤਾਂ ਮੈਚ ਟਾਈ ਹੋ ਜਾਣਾ, ਜੇ ਜੱਫਾ ਨਾ ਲੱਗਿਆ ਤੁਸੀਂ ਹਾਰ ਜਾਣਾ। ਜੱਫਾ ਲਾਉਂਗਾ, ਫੜਨਾ। ਗੋਡਿਆ, ਚੱਲ ਬਈ, ਨੰਬਰ ਚਾਹੀਦਾ। ਆਪ ਲੱਗੀ ਜਾਂਦਾ ਪੁੱਤ ਆਪ। ਹਾਂ, ਬਸ ਟਰਾਈ ਕਰੀ ਦੀ। Well try, well try, try again, try again, fast, fast, quickly. ਚੱਲ ਗੋਡਿਆ, ਗੁੱਡ ਗੁੱਡ। ਛੱਡੀ ਨਾ, ਛੱਡੀ ਨਾ ਹੁਣ। ਚੱਲ, ਛੱਡ ਦੇ। ਅੱਛਾ, ਉਹਨੂੰ ਵੀ ਪਤਾ ਨਹੀਂ ਹਜੇ, ਇਹਨੂੰ ਇਹਨੂੰ ਵੀ ਇੰਨੀ ਨੌਲੇਜ ਨਹੀਂ ਆ। ਹੋ ਜਾਣਾ ਸੈੱਟ। ਚਲੋ, ਮੈਚ ਟਾਈ ਹੋ ਗਿਆ, ਠੀਕ ਆ। ਭਾਈ ਦੀ ਫੈਮਿਲੀ ਆਈ ਆ, ਮੈਂ ਘਰੇ ਜਾਣਾ, ਠੀਕ ਆ ਮੇਰਾ ਪੁੱਤ? ਪਿਕ ਕਰਾਣੀ ਸਾਰਿਆਂ ਨੇ।